ਹਾਂ ਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆਂਗਾ ਤੇ ਤੁਸੀਂ ਇਸ ਵਿੱਚ jay randhawa ਬਾਰੇ, ਉਹਨਾਂ ਦੀ biography ਬਾਰੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੀ ਪੜ੍ਹਾਈ ਲਿਖਾਈ ਬਾਰੇ ਤੇ ਉਹਨਾਂ ਦੇ ਮਾਤਾ ਪਿਤਾ ਬਾਰੇ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਨ ਨੂੰ ਮਿਲੂਗਾ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। jay randhawa ਦਾ ਜਨਮ 8 ਜਨਵਰੀ 1991 ਨੂੰ ਕਪੂਰਥਲਾ ਦੇ ਵਿੱਚ ਹੋਇਆ ਤੇ ਇਹ ਜਦੋਂ ਇਹਨਾਂ ਦਾ ਜਨਮ ਹੋਇਆ ਤਾਂ ਇਹ ਤੋਂ ਬਾਅਦ ਇਹਨਾਂ ਨੇ ਇੱਕ ਇਹਨਾਂ ਦੇ ਮਾਤਾ ਪਿਤਾ ਦੀ ਤਸਵੀਰ ਹੈਗੀ ਜਿਹੜੀ ਉਹ ਤੁਸੀਂ ਸਾਈਡ ਦੇ ਉੱਤੇ ਦੇਖ ਸਕਦੇ ਹੋਗੇ। ਤੇ ਇਹਨਾਂ ਨੇ ਜਿਹੜੀ ਆਪਦੀ ਮੁੱਢਲੀ ਪੜ੍ਹਾਈ ਸੀਗੀ ਉਹ ਆਪਦੇ ਕਪੂਰਥਲਾ ਦੇ ਸਕੂਲ ਤੋਂ ਹੀ ਪ੍ਰਾਪਤ ਕਰੀ ਸੀ। ਤੇ ਇਹ ਤੋਂ ਬਾਅਦ ਇਹਨਾਂ ਦੇ ਪਿਤਾ ਦਾ ਸੁਪਨਾ ਸੀਗਾ ਵੀ ਇਹ ਇੱਕ ਪੜ੍ਹ ਲਿਖ ਕੇ ਜਿਹੜੇ ਕਿ ਡਾਕਟਰ ਬਣਨ, ਤਾਂ ਇਹਨਾਂ ਨੇ ਆਪਣੇ ਇੱਕ ਮਤਲਬ ਸ੍ਰੀ ਕਾਲਜ ਸੀਗਾ ਜਿਹੜਾ ਕਿ ਉਹ ਪਟਿਆਲੇ ਦੇ ਵਿੱਚ ਸੀਗਾ, ਤੇ ਉੱਥੋਂ ਇਹਨਾਂ ਨੇ ਆਪਦੇ ਡੈਂਟਲ ਕਾਲਜ ਦੀ ਜਿਹੜੀ ਮਤਲਬ ਕਿ ਪੜ੍ਹਾਈ ਹੈ ਡੈਂਟਿਸਟ ਦੀ, ਉਹ ਉੱਥੋਂ ਪੂਰੀ ਕਰੀ ਸੀਗੀ ਪਟਿਆਲੇ ਤੋਂ। ਇਹ ਤੋਂ ਬਾਅਦ ਇਹਨਾਂ ਦਾ ਇੱਕ ਸੁਪਨਾ ਹੁੰਦਾ ਸੀਗਾ ਵੀ ਮੈਂ ਜਦੋਂ ਮਤਲਬ ਕਿ ਇਹ ਆਪਦੇ ਇੰਟਰਵਿਊ ਦੇ ਵਿੱਚ ਦੱਸਦੇ ਨੇ jay randhawa ਵੀ ਜਦੋਂ ਇਹ ਆਪਦੇ ਪਿਤਾ ਨਾਲ ਬੈਠੇ TV ਹੁੰਦੇ ਹੁੰਦੇ ਦੇਖਦੇ ਹੁੰਦੇ ਸੀਗੇ ਤਾਂ ਅਕਸਰ ਹੀ ਇਹ ਆਪਦੇ ਪਿਤਾ ਨੂੰ ਇਹ ਕਹਿੰਦੇ ਰਹਿੰਦੇ ਵੀ ਪਿਤਾ ਜੀ ਦੇਖੋ, ਮੈਂ ਇੱਕ ਨਾ ਇੱਕ ਦਿਨ ਜ਼ਰੂਰ TV ਉੱਤੇ ਆਵਾਂਗਾ। ਅਤੇ ਇਹਨਾਂ ਦੇ ਪਿਤਾ ਸੀਗਾ ਜਿਹੜੇ ਉਹ ਇਹਨਾਂ ਨੂੰ ਇਹੀ ਕਹਿੰਦੇ ਸੀਗੇ ਵੀ ਤੂੰ ਇਹ ਜਿਹੜੇ ਕੰਮ ਨੇ ਇਹ ਪੈਸੇ ਵਾਲਿਆਂ ਦੇ ਵੱਡੇ ਵੱਡੇ ਲੋਕਾਂ ਦੇ ਕੰਮ ਨੇ, ਤੂੰ ਨਾ ਪੜ੍ਹ ਲਿਖ ਕੇ ਇੱਕ ਵਧੀਆ ਡਾਕਟਰ ਬਣੀ। ਅਤੇ ਫਿਰ ਇਹ ਤੋਂ ਬਾਅਦ ਇਸੇ ਦੇ ਚੱਲਦੇ ਹੀ ਮਤਲਬ ਕਿ jay randhawa ਨੇ ਜਿਹੜੀ ਕਿ ਡਾਕਟਰ ਦੀ ਪੜ੍ਹਾਈ ਸੀਗੀ ਪੂਰੀ ਕਰੀ। ਜਦੋਂ ਇਹਨਾਂ ਨੇ ਆਪਦੀ ਪੜ੍ਹਾਈ ਲਿਖਾਈ ਸਾਰੀ ਪੂਰੀ ਕਰੀ ਤਾਂ ਇਹ ਤੋਂ ਬਾਅਦ ਇਹਨਾਂ ਨੇ ਮਤਲਬ ਫਿਰ ਇਹ ਪਟਿਆਲੇ ਤੋਂ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਾ ਕੇ ਇਹਨਾਂ ਨੇ ਐਕਟਰ ਬਣਨ ਲਈ ਕਈ ਡਾਇਰੈਕਟਰ ਅਤੇ ਕਈ ਐਕਟਰਾਂ ਦੇ ਘਰ ਦੇ ਦਰਵਾਜ਼ੇ ਵੀ ਖੜਕਾਏ ਅਤੇ ਪਰ ਇਹਨਾਂ ਨੂੰ ਕਿਸੇ ਨੇ ਵੀ ਮਤਲਬ ਆਪਦੇ ਲਵੇ ਨਹੀਂ ਲਾਇਆ। ਅਤੇ ਫਿਰ ਇਹਨਾਂ ਨੇ ਇੱਕ ਸਟੰਟਮੈਨ ਦਾ ਜਿਹੜਾ ਕਿ ਸਕੂਲ ਸੀਗਾ ਮੋਟਰਸਾਈਕਲ ਦਾ, ਉਹ ਜੁਆਇਨ ਕਰਿਆ ਅਤੇ ਉੱਥੇ ਇਹ ਵਧੀਆ ਮਤਲਬ ਸਟੰਟਮੈਨ ਸਿੱਖੇ ਅਤੇ ਵਧੀਆ ਮੋਟਰਸਾਈਕਲ ਦੇ ਉੱਤੇ ਸਟੰਟ ਕਰਨ ਲੱਗੇ। ਇਹ ਤੋਂ ਬਾਅਦ ਇਹਨਾਂ ਦੇ ਇੱਕ ਹੋਰ ਮਤਲਬ ਬੁਰਰਾ, ਜਿਵੇਂ 2012 ਦੇ ਵਿੱਚ ਬੁਰਰਾ ਮੂਵੀ ਸੀ ਜਿਹੜੀ ਕਿ ਪੰਜਾਬੀ ਸ਼ੂਟ ਹੋਈ ਸੀਗੀ, ਆਈ ਸੀਗੀ, ਅਤੇ ਉਦੋਂ ਇਹਨਾਂ ਦਾ ਇੱਕ ਛੋਟਾ ਜਿਹਾ ਰੋਲ ਸੀਗਾ ਜਿਹੜਾ ਕਿ ਉਹ ਮੂਵੀ ਦੇ ਵਿੱਚ ਸੀਗਾ। ਉਹ ਰੋਲ ਇਹਨਾਂ ਨੂੰ ਤਾਂ ਮਿਲਿਆ ਸੀਗਾ ਕਿਉਂਕਿ ਜਿਹੜੇ ਡਾਇਰੈਕਟਰ ਨੇ ਉਹ ਮੂਵੀ ਬਣਾਈ ਸੀ ਉਹਦਾ ਜਿਹੜਾ ਭਾਈ ਸੀਗਾ ਉਹ ਇਹਨਾਂ ਦੇ ਉਹ ਸਟੰਟ ਦਾ ਮਤਲਬ ਕਿ ਫੈਨ ਸੀਗਾ, ਮੋਟਰਸਾਈਕਲ ਸਟੰਟ ਦਾ ਫੈਨ ਸੀਗਾ, ਤਾਂ ਇਹਨਾਂ ਨੂੰ ਛੋਟਾ ਜਿਹਾ ਇੱਕ ਰੋਲ ਮਿਲਿਆ ਸੀਗਾ ਉਹਦੇ ਮੂਵੀ ਦੇ ਵਿੱਚ। ਅਤੇ ਇਹ ਤੋਂ ਬਾਅਦ ਇਹਨਾਂ ਦੀ ਜਿਹੜੀ ਮੁਲਾਕਾਤ ਸੀਗੀ ਡਾਇਰੈਕਟਰ ਦੇ ਨਾਲ ਹੋਈ ਸੀਗੀ, ਜਿਨ੍ਹਾਂ ਦਾ ਨਾਮ ਸੀਗਾ ਜੈ ਰਾਜਵੀਰ randhawa. ਅਤੇ ਉਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਕਿ ਮੁਲਾਕਾਤ ਹੋਈ ਅਤੇ ਉਹਨਾਂ ਨੇ ਇਹਨਾਂ ਨੂੰ ਟਸ਼ਨ 9X Tashan ਜਿਹੜਾ ਚੈਨਲ ਸੀਗਾ ਉਹ ਬਣਾ ਕੇ ਦਿੱਤਾ ਸੀਗਾ ਆਪ ਖੁਦ। ਅਤੇ ਇਹ ਤੋਂ ਬਾਅਦ ਉਹਦੇ ਉੱਤੇ ਇੱਕ ਸ਼ੋਅ ਚੱਲਦਾ ਹੁੰਦਾ ਸੀਗਾ ਟਸ਼ਨ ਦਾ ਪੈਗ, ਜਿਹੜਾ ਕਿ ਉਹ ਵੀ ਸ਼ੋਅ ਮਤਲਬ ਕਿ jay randhawa ਕਰਿਆ ਕਰਦੇ ਸੀਗੇ। ਅਤੇ ਉਹਦੇ ਜਿਹੜੇ ਪਹਿਲੇ ਦੋ ਐਪੀਸੋਡ ਸੀਗੇ ਉਹ ਡਾਇਰੈਕਟਰ ਨੇ ਮਤਲਬ ਕਿ ਐਡਿਟ ਕਰਨੇ ਅਤੇ ਇਹਨਾਂ ਦੇ ਸਾਹਮਣੇ ਐਡਿਟ ਕੀਤੇ ਅਤੇ ਇਹਨਾਂ ਨੂੰ ਦੋ ਸ਼ੋਅ ਨੇ ਜਿਹੜੇ ਕਿ ਐਡਿਟ ਕਰਕੇ ਦਿੱਤੇ। ਅਤੇ ਇਹ ਤੋਂ ਬਾਅਦ ਇਹ ਦੋ ਸ਼ੋਅ ਐਡਿਟ ਕਰਨ ਤੋਂ ਬਾਅਦ ਇਹਨਾਂ ਨੂੰ ਕਿਹਾ ਵੀ ਤੂੰ ਹੁਣ ਜਿਹੜੇ ਆਪਦੇ ਸਾਰੇ ਸ਼ੋਅ ਨੇ ਆ ਖੁਦ ਆਪ ਐਡਿਟ ਕਰਿਆ ਕਰੇਗਾ। ਤਾਂ ਇਸ ਦੇ ਨਾਲ jay randhawa ਉਹ ਸ਼ੋਅ ਦੇ ਵਿੱਚ ਵੱਡੇ ਵੱਡੇ ਸਿੰਗਰਾਂ ਅਤੇ ਐਕਟਰਾਂ ਦੀ ਜਿਹੜੀ ਕਿ ਮਤਲਬ ਕਿ ਇੰਟਰਵਿਊ ਕਰਿਆ ਕਰਦੇ ਸੀਗੇ ਅਤੇ ਉਹ ਸ਼ੋਅ ਵਧੀਆ ਚੱਲਦਾ ਸੀਗਾ, ਸੁਪਰ ਹਿੱਟ ਸੀਗਾ ਰਿਹਾ, ਵਧੀਆ ਚੱਲਿਆ ਗਾ। ਇਹ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਜਿਹੜੀ ਕਿ ਉਸ ਦੇ ਨਾਲ ਇਹਨਾਂ ਦੀ ਇੱਕ ਐਂਕਰਿੰਗ ਸ਼ੋਅ ਵਿੱਚ ਐਂਕਰਿੰਗ ਵੀ ਕਰਿਆ ਕਰਦੇ ਸੀਗੇ ਅਤੇ ਚੱਲੀ ਗਿਆ ਸ਼ੋਅ ਵਧੀਆ। ਇਹ ਤੋਂ ਬਾਅਦ ਇਹ ਫਿਰ ਇਹਨਾਂ ਨੇ ਫਿਲਮਾਂ ਦੇ ਵਿੱਚ ਜਿਹੜਾ ਕਿ ਕਦਮ ਰੱਖਣ ਤੋਂ ਪਹਿਲਾਂ ਇਹਨਾਂ ਨੇ ਕੁਝ ਗਾਣੇ ਵੀ ਕਰੇ, ਜਿਵੇਂ ਮਤਲਬ ਉਹ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੇ ਇਹਨਾਂ ਨੂੰ ਵਧੀਆ ਮਤਲਬ ਕਿ ਸਾਥ ਦਿੱਤਾ ਸੀਗਾ, ਇਹਨੇ ਆਪ ਆਪਦੇ ਇੰਟਰਵਿਊ ਦੇ ਵਿੱਚ ਦੱਸਿਆ ਹੈਗਾ। ਅਤੇ ਇਹ ਤੋਂ ਬਾਅਦ ਇਹ ਉਹਨਾਂ ਦੇ ਲਵੇ ਲੱਗ ਕੇ ਉਹਨਾਂ ਨੇ ਕਈ ਗਾਣੇ ਮਤਲਬ ਇਹਨਾਂ ਦੇ ਰਿਕਾਰਡ ਕਰੇ, ਜਿਵੇਂ ਕਿ ਕਰਨ ਔਜਲੇ ਨਾਲ, ਹੋਰ ਵੀ ਕਈ ਵਧੀਆ ਵਧੀਆ Song ਨੇ ਜਿਹੜੇ ਕਿ ਇਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇਗੇ। ਪਰ ਇਹਨਾਂ ਦਾ ਸੁਪਨਾ ਸੀਗਾ ਇੱਕ ਐਕਟਰ ਬਣਨ ਦਾ। ਜਿਵੇਂ ਕਿ ਅਸੀਂ ਜਾਣਦੇ ਹਾਂ ਵੀ jay randhawa ਸ਼ੁਰੂ ਤੋਂ ਹੀ ਇੱਕ ਐਕਟਰ ਬਣਨਾ ਚਾਹੁੰਦੇ ਸੀ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਸੀ। ਤਾਂ ਇਹਨਾਂ ਨੇ 2019 ਦੇ ਵਿੱਚ ਤੀਜਾ ਪੰਜਾਬ ਜਿਹੜੀ ਮੂਵੀ ਆਈ ਸੀ ਉਹਦੇ ਵਿੱਚ ਕੰਮ ਕਰਿਆ ਸੀਗਾ ਅਤੇ ਉਹਦੇ ਵਿੱਚ ਇਹਨਾਂ ਨੇ ਇੱਕ ਛੋਟਾ ਜਿਹਾ ਸਪੋਰਟਿੰਗ ਰੋਲ ਕਰਿਆ ਸੀਗਾ। ਅਤੇ ਇਹ ਤੋਂ ਬਾਅਦ ਇਹਨਾਂ ਦੇ ਮਤਲਬ ਫਿਰ 2000 ਉਹਦੇ ਵਿੱਚ ਵੀ ਮਤਲਬ ਇਹਨਾਂ ਨੇ ਕੁਛ ਜਦੋਂ ਇਹਨਾਂ ਨੇ ਗਾਣਿਆਂ ਦਾ ਜਿਹੜਾ ਕੰਮ ਸੀਗਾ ਉਹ ਛੱਡ ਦਿੱਤਾ ਸੀ ਅਤੇ ਇਹਨਾਂ ਨੂੰ ਲੋਕਾਂ ਨੇ ਇਹ ਗੱਲ ਵਿੱਚ ਲੋਕ ਇਹ ਗੱਲ ਵੀ ਕਹਿੰਦੇ ਹੁੰਦੇ ਵੀ ਜਦੋਂ ਤੈਂ ਇਹ ਕੰਮ ਛੱਡਤਾ ਤੂੰ ਬਿਲਕੁਲ ਹੀ ਬਰਬਾਦ ਹੋ ਜਾਏਗਾ ਅਤੇ ਤੈਨੂੰ ਜਿੱਥੋਂ ਤੂੰ ਜ਼ੀਰੋ ਤੋਂ ਸਟਾਰਟ ਕਰਿਆ ਸੀ ਉੱਥੇ ਹੀ ਜ਼ੀਰੋ ਤੋਂ ਹੀ ਤੂੰ ਵਗ ਜਾਏਗਾ, ਜ਼ੀਰੋ 'ਤੇ ਹੀ। ਤਾਂ ਪਰ jay randhawa ਨੇ ਕਿਸੇ ਵੀ ਮਤਲਬ ਦਾ ਗੱਲ ਦਾ ਉਹ ਨਹੀਂ ਕਰਿਆ ਅਤੇ jay randhawa ਖੁਦ ਆਪਦੇ ਮਤਲਬ ਕਿ ਵੀ ਸੋਚੇ ਸਮਝੇ ਕਿਸੇ ਦੀ ਗੱਲ ਇਹਨਾਂ ਨੇ ਕੋਈ ਮਤਲਬ ਮਨ 'ਤੇ ਨਹੀਂ ਲਾਈ ਅਤੇ ਆਪਦੇ ਕੰਮ ਤੱਕ ਇਹਨਾਂ ਨੇ ਧਿਆਨ ਰੱਖਿਆ। ਅਤੇ jay randhawa ਦਾ ਇੱਕ ਦਿਨ ਇਹੋ ਜਿਹਾ ਟਾਈਮ ਵੀ ਆਇਆ ਵੀ ਜਦੋਂ ਇਹਨਾਂ ਲਈ ਕੋਈ ਵੀ ਪੈਸਾ ਨਹੀਂ ਸੀਗਾ ਅਤੇ ਇਹਨਾਂ ਦੀ ਇੱਕ ਲਾਈਫ ਸੀਗੀ ਜਿਹੜੀ ਜਿਉਣੀ ਬਹੁਤ ਹੀ ਮਤਲਬ ਕਿ ਮੁਸ਼ਕਿਲ ਹੋ ਗਈ ਸੀਗੀ। ਫਿਰ ਇਹਨਾਂ ਦੀ ਜ਼ਿੰਦਗੀ ਉਦੋਂ ਬਦਲੀ ਜਦੋਂ ਇਹਨਾਂ ਨੇ 2022 ਦੇ ਵਿੱਚ shooter movie ਕਰੀ ਸੀਗੀ। shooter movie ਕਰਨ ਦੇ ਨਾਲ ਇਹਨਾਂ ਦੀ ਇੱਕ ਬਹੁਤ ਹੀ ਵਧੀਆ ਵੱਖਰੀ ਪਹਿਚਾਣ ਬਣ ਗਈ, ਕਿਉਂਕਿ ਇਹਨਾਂ ਦਾ ਜਿਹੜਾ ਕਿਰਦਾਰ ਸੀਗਾ ਉਹ shooter movie ਦੇ sukha kahlon ਦੇ ਨਾਲ ਰਿਲੇਟਡ ਸੀਗਾ ਅਤੇ ਇਹਨਾਂ ਦਾ ਜਿਹੜਾ ਇੱਕ ਮਤਲਬ ਕਿ ਵੀ ਆ ਆਪਣਾ ਗੈਟਅਪ ਕਹਿ ਦਿੰਦੇ ਹਾਂ ਜਮਾਂ ਬਿਲਕੁਲ ਹੀ ਸੇਮ ਉਸੇ ਤਰ੍ਹਾਂ ਦੀ ਇਹਨਾਂ ਨੇ ਗੈਟਅਪ ਲਿਆ ਸੀਗਾ। ਇਸ ਲਈ ਇਹਨਾਂ ਨੂੰ ਲੋਕ ਕਈ ਵਾਰੀ sukha kahlon ਦੇ ਨਾਂ ਨਾਲ ਵੀ ਜਾਣਦੇ ਨੇਗੇ।
ਅਤੇ ਜਿਹੜੀ ਇਹ ਮੂਵੀ ਸੀ, ਇਹ ਸੁਪਰ ਹਿੱਟ ਰਹੀ। ਇਹ ਤੋਂ ਬਾਅਦ jay randhawa ਨੇ ਕਈ ਮੂਵੀਆਂ ਜਿਹੜੀਆਂ ਕਿ ਸੁਪਰ ਹਿੱਟ ਮੂਵੀਆਂ ਜਿਵੇਂ ਕਿ ਕਰੀਆਂ ਨੇਗੀਆਂ, ਜਿਵੇਂ ਮੈਡਲ, je jatt vigad gaya, Badnaam ਅਤੇ ਹੋਰ ਵੀ ਜਿਵੇਂ chobbar. ਬਹੁਤ ਹੀ ਘੈਂਟ ਘੈਂਟ ਜਿਹੜੀਆਂ ਮੂਵੀਆਂ ਨੇਗੀਆਂ। ਊਂ ਤਾਂ ਮੂਵੀਆਂ ਘੱਟ ਹੀ ਕਰੀਆਂ ਨੇ, ਪਰ ਬਹੁਤ ਹੀ ਵਧੀਆ ਨੇ ਜਿਹੜੀਆਂ ਮੂਵੀ ਇਹਨਾਂ ਨੇ ਕਰੀਆਂ ਨੇ। ਸਾਰੀਆਂ ਮੂਵੀਆਂ ਨੇ ਜਿਹੜੀਆਂ ਕਿ ਸੁਪਰ ਹਿੱਟ ਰਹੀਆਂ ਨੇਗੀਆਂ। ਇਸੇ ਤਰ੍ਹਾਂ ਮਤਲਬ jay randhawa ਦੱਸਦੇ ਨੇ ਵੀ ਇਹਨਾਂ ਦੇ ਜਿਹੜੇ ਕਿ ਮਾਤਾ ਸੀਗੇ, ਉਹਨਾਂ ਨੇ ਇਹਨਾਂ ਦੀ ਪਰਵਰਿਸ਼ ਹੈਗੀ ਜਿਹੜੀ ਬਹੁਤ ਹੀ ਮੁਸ਼ਕਿਲ ਦੇ ਨਾਲ ਕਰੀ ਸੀਗੀ। ਜਿਵੇਂ ਕਿ ਇਹਨਾਂ ਦੇ ਜਿਹੜੇ ਪਿਤਾ ਸੀਗੇ, ਉਹ ਇੱਕ ਸਰਕਾਰੀ ਜੋਬ ਕਰਦੇ ਸੀਗੇ ਅਤੇ ਉਹ ਇੱਕ ਬਹੁਤ ਹੀ ਇਮਾਨਦਾਰੀ ਨਾਲ ਜੋਬ ਕਰਿਆ ਕਰਦੇ ਸੀਗੇ। ਇਸ ਕਰਕੇ ਉਹਨਾਂ ਦਾ ਜਿਹੜਾ ਟਰਾਂਸਫਰ ਸੀਗਾ, ਉਹ ਥੋੜ੍ਹੇ ਟਾਈਮ ਬਾਅਦ ਹੋ ਜਾਂਦਾ ਸੀਗਾ ਅਤੇ ਜਿਹੜਾ ਟਰਾਂਸਫਰ ਹੋਣ ਦੇ ਨਾਲ ਇਹਨਾਂ ਦੀ ਫੈਮਿਲੀ ਨੂੰ ਦਿੱਕਤ ਆਉਂਦੀ ਸੀਗੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਸ਼ਿਫਟ ਹੋਣਾ। ਇਸ ਲਈ ਇਹਨਾਂ ਦੀ ਮਾਤਾ ਨੇ ਕਿਹਾ ਵੀ ਤੁਸੀਂ ਜਿੱਥੇ ਮਰਜ਼ੀ ਮਤਲਬ ਕਿ ਜੋਬ ਕਰੋ, ਪਰ ਮੈਂ ਆਪਦੇ ਜਵਾਕ ਦੀ ਪੜ੍ਹਾਈ ਹੈਗੀ ਜਿਹੜੀ, ਮਤਲਬ ਇਹਦਾ ਫਿਊਚਰ ਖਰਾਬ ਨਹੀਂ ਹੋਣ ਦੇਊਂਗੀ। ਅਤੇ ਇਹਦੀ ਮਾਤਾ ਨੇ ਇਹ ਬਹੁਤ ਹੀ ਇਹਦੀ ਮੁਸ਼ਕਿਲ ਨਾਲ ਪਰਵਰਿਸ਼ ਕਰੀ ਸੀਗੀ ਅਤੇ ਇਸ ਲਈ jay randhawa ਆਪਦੇ ਪਿਤਾ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਿਆ ਕਰਦੇ ਸੀਗੇ। ਅਤੇ ਉਹਦੇ ਨਾਲ ਜੈ ਰੰਧਾਵੇ ਦੇ ਪਿਤਾ ਦਾ ਜਿਹੜਾ ਕਿ ਇੱਕ ਸੁਪਨਾ ਸੀਗਾ ਵੀ ਮੈਂ ਆਪਦੀ ਹੱਕ ਦੀ ਕਮਾਈ ਨਾਲ ਇੱਕ ਮਤਲਬ ਆਪਦੇ ਜ਼ਿੰਦਗੀ ਦੇ ਵਿੱਚ ਇੱਕ ਗੱਡੀ ਜ਼ਰੂਰ ਲੈਣੀ ਹੈਗੀ। ਪਰ ਅਫਸੋਸ ਦੀ ਗੱਲ ਇਹ ਹੈ ਵੀ ਉਹਨਾਂ ਦੀ ਬਸ ਸਮੇਂ ਸਿਰ ਹੀ ਰਹਿੰਦੇ ਮੌਤ ਹੋ ਗਈ ਅਤੇ ਉਹ ਆਪਦੇ ਹੱਕ ਦੀ ਕਮਾਈ ਨਾਲ ਇੱਕ ਗੱਡੀ ਨਹੀਂ ਲੈ ਸਕੇ। ਪਰ jay randhawa ਨੂੰ ਇਸ ਗੱਲ ਦਾ ਬਹੁਤ ਹੀ ਅਫਸੋਸ ਸੀਗਾ। ਅਤੇ jay randhawa ਨੇ ਜਦੋਂ ਮਤਲਬ ਕਿ ਉਹ ਵਧੀਆ ਸਟਰਗਲ ਕਰ ਗਏ ਜ਼ਿੰਦਗੀ 'ਚ ਅਤੇ ਉਹਨਾਂ ਕੁਛ ਨਾ ਕੁਛ ਮਤਲਬ ਉਹਨਾਂ ਨੇ ਪੈਸੇ ਇਕੱਠੇ ਕਰਕੇ ਪਹਿਲੀ ਵਾਰੀ ਜਦੋਂ ਆਪਦੀ ਗੱਡੀ ਲਈ ਸੀਗੀ, ਉਹ ਆਲਟੋ ਗੱਡੀ ਲਈ ਅਤੇ ਉਹ ਇਹ ਗੱਡੀ ਲੈ ਕੇ ਬਹੁਤ ਹੀ ਜ਼ਿਆਦਾ ਖੁਸ਼ ਵੀ ਹੋਏ ਅਤੇ ਬਹੁਤ ਹੀ ਦੁੱਖ 'ਚ ਵੀ ਹੋਏ ਵੀ ਉਹਨਾਂ ਦੇ ਪਿਤਾ ਉਸ ਸਮੇਂ ਉਹਨਾਂ ਦੇ ਨਾਲ ਨਹੀਂ ਸੀਗਾ। ਪਰ ਉਹ ਗੱਡੀ ਲੈਣ ਦਾ ਜਿਹੜਾ ਸੁਪਨਾ ਸੀ, ਉਹ ਉਹਨਾਂ ਦੇ ਪਿਤਾ ਦਾ ਸੀਗਾ। ਅਤੇ ਇਸ ਤਰ੍ਹਾਂ ਮਤਲਬ ਕਿ ਉਹ ਉਹਨਾਂ ਦੇ ਪਿਤਾ ਸੀਗੇ ਜਿਹੜੇ, ਉਹ ਇਹਨਾਂ ਨੂੰ ਡਾਕਟਰ ਬਣਾਉਣਾ ਚਾਹੁੰਦੇ ਸੀਗੇ, ਪਰ ਡਾਕਟਰ ਬਣਨ ਦਾ ਇਹਨਾਂ ਦਾ ਸੁਪਨਾ ਨਹੀਂ ਸੀਗਾ। ਇਹਨਾਂ ਦਾ ਸੁਪਨਾ ਸੀਗਾ ਇੱਕ ਐਕਟਰ ਬਣਨ ਦਾ ਅਤੇ ਇੱਕ ਇਹ ਕਾਮਯਾਬ ਜਿਹੜੇ ਕਿ ਐਕਟਰ ਨੇਗੇ ਬਣ ਚੁੱਕੇ ਨੇਗੇ। ਅਤੇ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਇਹਨਾਂ ਦਾ ਨਾਂ ਐਕਸ਼ਨ ਵਾਲੀਆਂ ਮੂਵੀਆਂ ਦੇ ਵਿੱਚ ਕੀ ਜਾਣਿਆ ਜਾਂਦਾ ਹੈਗਾ। ਅਤੇ ਇਹ ਇੱਕ ਐਕਟਰ ਨੇ ਜਿਹੜੇ ਕਿ ਇਹ ਇੱਕ ਵੱਖਰੀ ਸੋਚ ਰੱਖਦੇ ਨੇਗੇ। ਇਹਨਾਂ ਦੀ ਇਹ ਸੋਚ ਹੁੰਦੀ ਹੈ ਵੀ ਅਸੀਂ ਪੰਜਾਬੀ ਇੰਡਸਟਰੀ ਨੂੰ ਕੁਝ ਨਿਆਂ ਅਤੇ ਵੱਖਰਾ ਮਤਲਬ ਦੇਈਏ ਅਤੇ ਸਾਊਥ ਦੀਆਂ ਫਿਲਮਾਂ ਦੇ ਨਾਲ ਇਹ ਆਪਦੀ ਫਿਲਮ ਨੂੰ ਜਿਹੜਾ ਕਿ ਕੰਪੈਰੀਜ਼ਨ ਕਰਦੇ ਨੇਗੇ। ਇਹ ਚਾਹੁੰਦੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਉਹ ਫਿਲਮਾਂ ਬਣਨ ਜਿਹੜੀਆਂ ਕਿ ਸਾਊਥ ਦੇ ਇੰਡਸਟਰੀ ਬਣਾਉਂਦੀ ਹੈਗੀ, ਸਾਊਥ 'ਚ ਬਣਦੀਆਂ ਨੇਗੀਆਂ। ਅਤੇ ਇਹਨਾਂ ਦੀ ਬਹੁਤ ਹੀ ਵਧੀਆ ਇੱਕ ਸੋਚ ਹੈਗੀ। ਇਹ ਚਾਹੁੰਦੇ ਨੇ ਵੀ ਸਾਡੇ ਪੰਜਾਬ ਦਾ ਨਾਂ, ਸਾਡੇ ਪੰਜਾਬ ਦੀਆਂ ਫਿਲਮਾਂ ਹਰ ਇੰਡੀਆ ਦੇ ਕੋਨੇ-ਕੋਨੇ ਦੇ ਵਿੱਚ ਚੱਲਣ, ਸਾਡੇ ਪੰਜਾਬ ਦਾ ਨਾਂ ਹਰ ਇੰਡੀਆ ਦੇ ਕੋਨੇ-ਕੋਨੇ ਵਿੱਚ ਗੂੰਜੇ। ਇਹ ਸੀਗੀ biography ਇਹਨਾਂ ਦੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।